ਅੱਜ ਅਸੀਂ ਉਸ ਮੁੱਦੇ ਤੇ ਗੱਲ ਕਰਾਂਗੇ ਜਿਸ ਨੇ ਦੇਸ਼ ਦੀ ਸਿਆਸਤ ਵਿੱਚ ਭੂਚਾਲ ਲਿਆ ਦਿੱਤਾ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਕਿਸੇ ਦੀ ਪੜ੍ਹਾਈ ਲਿਖਾਈ ਅਤੇ ਕਾਬਲੀਅਤ ਉਸ ਦੇ ਧਰਮ ਦੇ ਪੈਮਾਨੇ ਨਾਲ ਤੋਲੀ ਜਾ ਸਕਦੀ ਹੈ? ਜੰਮੂ ਕਸ਼ਮੀਰ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਮੈਡੀਕਲ ਦੀਆਂ ਸੀਟਾਂ ਤੇ ਚੁਣੇ ਗਏ ਬੱਚਿਆਂ ਦਾ ਮਜ਼ਹਬ ਦੇਖ ਕੇ ਪੂਰੇ ਦਾ ਪੂਰਾ ਕੋਰਸ ਹੀ ਰੱਦ ਕਰ ਦਿੱਤਾ ਗਿਆ। ਅੱਜ ਖੋਲਾਂਗੇ ਇਸ ਪੂਰੇ ਰੌਲੇ ਦੀ ਇੱਕ ਇੱਕ ਪਰਤ। ਕੀ ਇਹ ਸੱਚਮੁੱਚ ਨਿਯਮਾਂ ਦੀ ਉਲੰਘਣਾ ਸੀ ਜਾਂ ਫਿਰ ਭਾਜਪਾ ਤੇ ਸੰਘੀ ਸੰਗਠਨਾਂ ਦਾ ਸਿਆਸੀ ਦਬਾਅ? ਆਓ ਦੇਖਦੇ ਹਾਂ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Raula Junction. ਜੇ ਤੁਸੀਂ ਵੀ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਗੱਲ ਸ਼ੁਰੂ ਹੁੰਦੀ ਹੈ ਸਤੰਬਰ 2025 ਤੋਂ। ਜੰਮੂ ਕਸ਼ਮੀਰ ਦੇ ਕਟੜਾ ਵਿੱਚ ਸਥਿਤ ਸ਼੍ਰੀ ਮਾਤਾ ਵੈਸ਼ਨੋ ਦੇਵੀ ਇੰਸਟੀਚਿਊਟ ਆਫ ਮੈਡੀਕਲ ਐਕਸੀਲੈਂਸ ਨੂੰ ਨੈਸ਼ਨਲ ਮੈਡੀਕਲ ਕਮਿਸ਼ਨ ਨੇ MBBS ਦੀਆਂ 50 ਸੀਟਾਂ ਦੀ ਇਜਾਜ਼ਤ ਦਿੱਤੀ। ਹੁਣ ਸੀਟਾਂ ਦਾ ਗਣਿਤ ਸਮਝੋ। ਨਿਯਮਾਂ ਮੁਤਾਬਕ 85% ਸੀਟਾਂ, ਯਾਨੀ ਕਰੀਬ 43 ਸੀਟਾਂ ਜੰਮੂ ਕਸ਼ਮੀਰ ਦੇ ਸਥਾਨਕ ਬੱਚਿਆਂ ਲਈ ਸਨ। ਬਾਕੀ 15% ਯਾਨੀ 7 ਸੀਟਾਂ ਆਲ ਇੰਡੀਆ ਕੋਟੇ ਲਈ। ਜਦੋਂ ਨੀਟ ਦਾ ਨਤੀਜਾ ਆਇਆ ਤਾਂ ਮੈਰਿਟ ਦੇ ਹਿਸਾਬ ਨਾਲ 50 ਵਿੱਚੋਂ 44 ਸੀਟਾਂ ਤੇ ਮੁਸਲਿਮ ਵਿਦਿਆਰਥੀਆਂ ਦੀ ਚੋਣ ਹੋਈ। ਸਿਰਫ 6 ਸੀਟਾਂ ਹਿੰਦੂ ਬੱਚਿਆਂ ਨੂੰ ਮਿਲੀਆਂ। ਇਹ ਸਭ ਕੁਝ ਨਿਰੋਲ ਮੈਰਿਟ ਅਤੇ ਸਰਕਾਰੀ ਨਿਯਮਾਂ ਮੁਤਾਬਕ ਸੀ, ਪਰ ਇੱਥੋਂ ਹੀ ਸ਼ੁਰੂ ਹੋਇਆ ਅਸਲੀ ਰੌਲਾ। ਜਿਵੇਂ ਹੀ ਇਹ ਲਿਸਟ ਬਾਹਰ ਆਈ, ਭਾਜਪਾ, RS, Bajrang Dal ਅਤੇ ਵਿਸ਼ਵ ਹਿੰਦੂ ਪ੍ਰੀਸ਼ਦ ਵਰਗੇ ਕਰੀਬ 60 ਸੰਗਠਨਾਂ ਨੇ ਸੜਕ ਤੇ ਹੰਗਾਮਾ ਕਰ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਸੰਸਥਾ ਮਾਤਾ ਵੈਸ਼ਨੋ ਦੇਵੀ ਸ਼ਰਾਈਨ ਬੋਰਡ ਦੇ ਪੈਸੇ ਨਾਲ ਚੱਲਦੀ ਹੈ, ਯਾਨੀ ਹਿੰਦੂ ਸ਼ਰਧਾਲੂਆਂ ਦੇ ਦਾਨ ਨਾਲ। ਇਸ ਲਈ ਇੱਥੇ ਮੁਸਲਮਾਨ ਕਿਵੇਂ ਪੜ੍ਹ ਸਕਦੇ ਹਨ? ਸਵਾਲ ਇਹ ਹੈ ਕਿ ਡਾਕਟਰੀ ਦੀ ਪੜ੍ਹਾਈ ਹੁਣ ਦਾਨ ਦੇ ਆਧਾਰ ਤੇ ਹੋਵੇਗੀ? ਜੇਕਰ ਅੱਜ ਧਰਮ ਦੇ ਨਾਂ ਤੇ ਵਿਦਿਆਰਥੀਆਂ ਨੂੰ ਰੋਕਿਆ ਜਾ ਰਿਹਾ ਹੈ ਤਾਂ ਕੱਲ੍ਹ ਨੂੰ ਕੀ ਇਹ ਲੋਕ ਕਹਿਣਗੇ ਕਿ ਹਸਪਤਾਲਾਂ ਵਿੱਚ ਇਲਾਜ ਵੀ ਧਰਮ ਦੇਖ ਕੇ ਹੋਵੇਗਾ? ਭਾਜਪਾ ਨੇ ਇਸ ਮੁੱਦੇ ਨੂੰ ਸਨਾਤਨ ਦਾ ਅਪਮਾਨ ਦੱਸ ਕੇ ਇੰਨਾ ਤੂਲ ਦਿੱਤਾ ਕਿ ਸਾਰਾ ਮਾਮਲਾ ਸਿਆਸੀ ਰੰਗਤ ਲੈ ਗਿਆ। ਹੁਣ ਦੇਖੋ ਖੇਡ ਕਿਵੇਂ ਖੇਡੀ ਗਈ। ਨੈਸ਼ਨਲ ਮੈਡੀਕਲ ਕਮਿਸ਼ਨ, ਜਿਸ ਨੇ 4 ਮਹੀਨੇ ਪਹਿਲਾਂ ਸਭ ਕੁਝ ਓਕੇ ਕੀਤਾ ਸੀ, ਉਹ ਭਾਜਪਾ ਦੇ ਦਬਾਅ ਅੱਗੇ ਝੁਕ ਗਿਆ। 2 ਜਨਵਰੀ 2026 ਨੂੰ ਚਿੱਠੀ ਜਾਰੀ ਕਰਕੇ ਇਸ ਮੈਡੀਕਲ ਕਾਲਜ ਦੀ ਮਾਨਤਾ ਰੱਦ ਕਰ ਦਿੱਤੀ ਗਈ। ਬਹਾਨਾ ਬਣਾਇਆ ਗਿਆ ਇਨਫਰਾਸਟ੍ਰਕਚਰ ਅਤੇ ਫੈਕਲਟੀ ਦੀ ਕਮੀ। ਪਰ ਸੱਚਾਈ ਸਭ ਦੇ ਸਾਹਮਣੇ ਹੈ। ਜਿਹੜੀਆਂ ਕਮੀਆਂ 4 ਮਹੀਨੇ ਪਹਿਲਾਂ ਨਹੀਂ ਸਨ, ਉਹ ਅਚਾਨਕ 4 ਦਿਨਾਂ ਵਿੱਚ ਕਿੱਥੋਂ ਆ ਗਈਆਂ? ਕੋਈ ਕਾਰਨ ਦੱਸੋ ਨੋਟਿਸ ਨਹੀਂ ਦਿੱਤਾ ਗਿਆ, ਕੋਈ ਅਪੀਲ ਦਾ ਮੌਕਾ ਨਹੀਂ ਦਿੱਤਾ ਗਿਆ। ਇਹ ਸਿੱਧਾ ਸਾਦਾ ਉਹਨਾਂ 44 ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਹੈ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਨੀਟ ਕਲੀਅਰ ਕੀਤਾ ਸੀ। ਭਾਜਪਾ ਕਹਿੰਦੀ ਹੈ ਕਿ ਇਹ ਸ਼ਰਧਾਲੂਆਂ ਦਾ ਪੈਸਾ ਹੈ, ਪਰ ਤੱਥ ਕੁਝ ਹੋਰ ਹੀ ਬੋਲਦੇ ਹਨ। ਇਹ ਮੈਡੀਕਲ ਇੰਸਟੀਚਿਊਟ ਸ਼੍ਰੀ ਮਾਤਾ ਵੈਸ਼ਨੋ ਦੇਵੀ ਯੂਨੀਵਰਸਿਟੀ ਨਾਲ ਜੁੜਿਆ ਹੋਇਆ ਹੈ। ਸਾਲ 2023 ਤੋਂ 2025 ਦੇ ਵਿਚਕਾਰ ਸਰਕਾਰ ਨੇ ਇਸ ਯੂਨੀਵਰਸਿਟੀ ਨੂੰ ਕਰੀਬ 121 ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਸੀ। ਇਹ ਪੈਸਾ ਦੇਸ਼ ਦੇ ਹਰ ਨਾਗਰਿਕ ਦੇ ਟੈਕਸ ਦਾ ਹੈ, ਚਾਹੇ ਉਹ ਹਿੰਦੂ ਹੋਵੇ ਜਾਂ ਮੁਸਲਮਾਨ। ਫਿਰ ਵਿਤਕਰਾ ਕਿਸ ਗੱਲ ਦਾ ਹੈ? ਜਦੋਂ ਮਾਨਤਾ ਰੱਦ ਹੋਈ ਤਾਂ ਇਹਨਾਂ ਸੰਗਠਨਾਂ ਨੇ ਮਿਠਾਈਆਂ ਵੰਡੀਆਂ। ਇਹ ਸ਼ਰਮਨਾਕ, ਕਿਸੇ ਦੀ ਪੜ੍ਹਾਈ ਰੁਕਣ ਤੇ ਜਸ਼ਨ ਮਨਾਇਆ ਜਾ ਰਿਹਾ ਹੈ। ਆਖਿਰ ਵਿੱਚ ਸਵਾਲ ਇਹ ਉੱਠਦਾ ਹੈ ਕਿ ਅਸੀਂ ਇੱਕ ਅਜਿਹੇ ਭਾਰਤ ਵੱਲ ਵਧ ਰਹੇ ਹਾਂ ਜਿੱਥੇ ਕਾਬਲੀਅਤ ਦੀ ਕੋਈ ਕੀਮਤ ਨਹੀਂ। ਉਮਰ ਅਬਦੁੱਲਾ ਨੇ ਸਹੀ ਕਿਹਾ ਸੀ ਕਿ ਜੇਕਰ ਤੁਸੀਂ ਅੱਜ ਧਰਮ ਦੇ ਆਧਾਰ ਤੇ ਇਹ ਕਦਮ ਚੁੱਕ ਰਹੇ ਹੋ ਤਾਂ ਤੁਸੀਂ ਖੁਦ ਦੇਸ਼ ਵਿੱਚ ਕੱਟੜਤਾ ਫੈਲਾ ਰਹੇ ਹੋ। ਭਾਜਪਾ ਦੀ ਇਹ ਵੰਡੋ ਅਤੇ ਰਾਜ ਕਰੋ ਦੀ ਸਿਆਸਤ ਅੱਜ ਸਾਡੇ ਸਿੱਖਿਆ ਢਾਂਚੇ ਨੂੰ ਦੀਮਕ ਵਾਂਗ ਚੱਟ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਮੈਰਿਟ ਦੇ ਆਧਾਰ ਤੇ ਹੋਈ ਚੋਣ ਨੂੰ ਰੱਦ ਕਰਨਾ ਸਹੀ ਸੀ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤਾਂ ਜੋ ਸੱਚਾਈ ਹਰ ਕਿਸੇ ਤੱਕ ਪਹੁੰਚ ਸਕੇ ਤੇ ਸਾਡੇ ਚੈਨਲ Raula Junction ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੱਡੇ ਅਪਡੇਟ ਨਾਲ, ਉਦੋਂ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ।